ਵਾਤਾਵਰਨ ਅਤੇ ਜੀਵ ਜੰਤੂਆਂ ਨੂੰ ਬਚਾਉਣਾ ਅੱਜ ਸਾਡੇ ਵਾਸਤੇ ਬੇਹੱਦ ਹੀ ਲਾਜ਼ਮੀ ਹੋ ਚੁੱਕਾ ਹੈ, ਕਿਉਂਕਿ ਗੱਲ ਇੱਥੇ ਮਨੁੱਖ ਦੀ ਹੋਂਦ ਦੀ ਹੋ ਰਹੀ ਹੈ। ਮਨੁੱਖੀ ਜੀਵਨ ਇੱਕ ਚੰਗੇ ਅਤੇ ਸਾਫ਼ ਸੁਥਰੇ ਵਾਤਾਵਰਨ ਤੋਂ ਬਿਨਾਂ ਬਿਲਕੁਲ ਵੀ ਸੁਰੱਖਿਅਤ ਨਹੀਂ ਹੋ ਸਕਦਾ। ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਟੈਕਨੋਲੋਜੀ ਦਾ ਵਾਧਾ ਹੋ ਰਿਹਾ, ਉਸ ਤਰ੍ਹਾਂ ਦੇ ਨਾਲ ਦਿਨ ਪ੍ਰਤੀ ਦਿਨ ਸਾਡਾ ਵਾਤਾਵਰਨ ਲਗਾਤਾਰ ਦੂਸ਼ਿਤ ਹੁੰਦਾ ਜਾ ਰਿਹਾ ਹੈ, ਜਿਸ ਦੇ ਕਾਰਨ ਕਈ ਜੀਵ ਜੰਤੂਆਂ ਦੀਆਂ ਜਾਤੀਆਂ ਲਗਭਗ ਅਲੋਪ ਹੋ ਚੁੱਕੀਆਂ ਹਨ। ਪਰ ਇਸ ਦੇ ਵਿੱਚ ਕੁਝ ਲੋਕ ਅਤੇ ਅਜਿਹੀਆਂ ਸੰਸਥਾਵਾਂ ਵੀ ਹਨ ਜੋ ਇਸ ਦੂਸ਼ਿਤ ਹੁੰਦੇ ਜਾ ਰਹੇ ਵਾਤਾਵਰਨ 'ਤੇ ਲਗਾਤਾਰ ਕੰਮ ਕਰ ਰਹੇ ਹਨ ਅਤੇ ਉਸ ਦੀ ਸਾਂਭ ਸੰਭਾਲ ਲਈ ਚੰਗੇ ਯਤਨ ਕਰ ਰਹੇ ਹਨ, ਜਿਸ ਦੇ ਵਿੱਚ ਇੱਕ ਅਜਿਹੀ ਸੰਸਥਾ ਹੈ ਜੋ ਲਗਭਗ ਪਿਛਲੇ ਅਠਾਰਾਂ ਉੱਨੀ ਸਾਲ ਤੋਂ ਇਸ ਦੂਸ਼ਿਤ ਹੁੰਦੇ ਵਾਤਾਵਰਨ ਨੂੰ ਸੰਭਾਲਣ ਦੇ ਲਈ ਯਤਨਸ਼ੀਲ ਸਾਬਤ ਹੋ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਸੋਚ ਸੰਸਥਾ ਦੀ, ਜੋ ਲਗਭਗ ਪਿਛਲੇ ਲੰਮੇ ਸਮੇਂ ਤੋਂ ਵਾਤਾਵਰਨ ਦੀ ਸਾਂਭ ਸੰਭਾਲ ਅਤੇ ਜੀਵ ਜੰਤੂਆਂ ਦੀ ਰਾਖੀ ਦੇ ਲਈ ਹਰ ਪੱਖੋਂ ਚੰਗੇ ਕਾਰਜ ਨਿਭਾ ਰਹੀ ਹੈ। ਅਮਰਜੀਤ ਸਿੰਘ ਥਿੰਦ ਨੇ ਕੁਦਰਤ ਬਚਾਉਣ ਲਈ ਇੱਕ ਏਕੜ ਦਾਨ ਕਰਕੇ ਬੂਟੇ ਲਗਵਾਏ ਹਨ। ਸੰਸਥਾ ਦੇ ਨਾਲ ਮਿਲ ਕੇ ਜੰਗਲ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਕੀ ਨਾਮ ਆ ਤੇ ਅੱਜ SultanpurLodhi ਦੇ ਪਿੰਡ ਸ਼ਾਲਾਪੁਰ ਬੇਟ ਵਿਖੇ ਪੁੱਜੇ ਹੋ, ਕੀ ਮੁੱਖ ਮੰਤਵ ਰਿਹਾ ਅੱਜ ਇੱਥੇ ਆਉਣ ਦਾ?
ਮੇਰਾ ਨਾਮ ਜੀ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਹੈ। ਅਸੀਂ ਇੱਕ ਸੋਚ ਸੰਸਥਾ ਚਲਾ ਰਹੇ ਹਾਂ। ਜਿੰਨੇ ਵੀ ਆਸ-ਪਾਸ ਕੰਮ ਕਰ ਰਹੇ ਨੇ, ਜਾਂ ਇਹ ਜਾਂ ਤਾਂ ਸੋਚ ਸੰਸਥਾ ਦੇ ਮੈਂਬਰ ਨੇ ਤੇ ਜਾਂ ਮੇਰੇ ਨਾਲ ਖੜੇ ਨੇ ਸਰਦਾਰ ਅਮਰਜੀਤ ਸਿੰਘ ਥਿੰਦ। ਔਰ ਇਹ ਜਿਹੜਾ ਇੱਕ ਕਿੱਲਾ ਜਿਹੜਾ ਇਹਨਾਂ ਨੇ ਆਪਣਾ ਕਣਕ ਝੋਨੇ ਚੋਂ ਕੱਢ ਕੇ ਕੁਦਰਤ ਲਈ ਸਮਰਪਿਤ ਕੀਤਾ, ਖਾਸ ਕਰਕੇ ਇਹਨਾਂ ਦੇ ਜਿਹੜਾ ਪੋਤਰਾ ਉਹ ਹਜੇ ਅੱਠਵੀਂ ਕਲਾਸ 'ਚ ਆ, ਉਹਦੀ ਚਾਹਤ ਸੀ ਕਿ ਪੰਛੀਆਂ ਦੇ ਲਈ ਕੋਈ ਚੀਜ਼ ਕ੍ਰੀਏਟ ਕੀਤੀ ਜਾਵੇ ਆ ਬਨਾਵਟੀ ਆਲ੍ਹਣੇ ਟੰਗਣ ਨਾਲੋਂ। ਉਹ ਵੀਰ ਪ੍ਰਤਾਪ ਨੇ ਆਪਣੇ ਪਾਪਾ ਨੂੰ ਕਿਹਾ, ਪਾਪਾ ਨੇ ਆਪਦੇ ਪਾਪਾ ਨੂੰ ਕਿਹਾ ਤੇ ਫਿਰ ਅਸੀਂ ਸਾਰੇ ਇਕੱਠੇ ਹੋ ਗਏ। ਤੇ ਸੋਚ ਸੰਸਥਾ ਦਾ ਕੰਮ ਹੀ ਇਹ ਹੈ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਕਾਰਜ ਸਾਡੇ ਚੱਲਦੇ ਰਹਿੰਦੇ ਆ। ਇਹ ਉਹਨਾਂ ਕਾਰਜਾਂ ਚੋਂ ਇੱਕ ਕਾਰਜ ਇਹ ਆ ਜਿਹਦੇ 'ਚ ਅਸੀਂ ਅ, ਝਿੜੀ ਦੇ ਰੂਪ 'ਚ ਬੂਟੇ ਲਾਉਣੇ, ਜਿਵੇਂ ਪੁਰਾਣੇ ਵੇਲਿਆਂ 'ਚ ਹਰ ਪਿੰਡ 'ਚ ਝਿੜੀ ਹੁੰਦੀ ਸੀ। ਔਰ ਇਹਦਾ ਮੁੱਖ ਮਕਸਦ ਇਹ ਹੈ ਕਿ ਵੀ ਜਿਹੜੇ ਇੱਕ ਤਾਂ ਪੁਰਾਣੇ ਸਾਡੇ ਵਿਰਾਸਤੀ ਰੁੱਖ ਨੇ ਜਿਹੜੇ ਹੁਣ ਦਿਨ ਦਿਨ ਖਤਮ ਹੋ ਰਹੇ ਆ, ਕਿਸੇ ਨੂੰ ਸੰਭਾਲੂ ਦਾ ਨਹੀਂ ਪਤਾ, ਕਿਸੇ ਨੂੰ ਢੱਕ ਦਾ ਨਹੀਂ ਪਤਾ, ਤਾਂ ਉਹ ਉਹ ਸਾਰੇ ਵੱਖ-ਵੱਖ ਬੂਟੇ ਜਿਹੜੇ ਚਾਹੇ ਅੰਬ ਆ, ਢੱਕ ਆ, ਕਿੱਕਰ ਆ, ਜੰਡ ਆ, ਕਰੀਰ ਆ, ਬਰਨਾ, ਤੂਤ ਆ, ਇਹ ਸਾਰੀਆਂ ਜਿਹੜੀਆਂ ਪੰਜਾਹ ਸੱਠ ਕਿਸਮ ਦੇ ਜਿਹੜੇ ਵਿਰਾਸਤੀ ਰੁੱਖ ਹੈ ਉਹ ਇੱਥੇ ਲੱਗ ਰਹੇ ਆ। ਔਰ ਇਹਦੀ ਵਿਉਂਤਬੰਦੀ ਖਾਸ ਤੌਰ ਤੇ ਉਸ ਐਂਗਲ ਤੋਂ ਕੀਤੀ ਆ, ਉਹ ਉਹ ਬੂਟੇ ਜ਼ਿਆਦਾ ਪਾਏ ਗਏ ਆ ਜਿਨ੍ਹਾਂ ਤੇ ਪੰਛੀ ਜ਼ਿਆਦਾ ਆਉਂਦੇ ਆ, ਕਿਉਂਕਿ ਸਾਡੇ ਜਿਵੇਂ ਜਿਵੇਂ ਡਿਵੈਲਪਮੈਂਟ ਹੋ ਰਹੀ ਆ ਤਾਂ ਪੰਛੀਆਂ ਦਾ ਜਿਹੜਾ ਰਹਿਣ ਬਸੇਰੇ ਆ ਉਹ ਘਟ ਰਹੇ ਆ। ਸੋ ਇਹੀ ਸਾਡਾ ਮੁੱਖ ਮਕਸਦ ਹੈ।
ਤੁਹਾਡੇ ਅਹ, ਮਨ ਦੇ ਵਿੱਚ ਕਿਸ ਤਰ੍ਹਾਂ ਇਹ ਵਿਚਾਰ ਪੈਦਾ ਹੋਇਆ, ਕਿਸ ਤਰ੍ਹਾਂ ਇਹ ਸੋਚ ਜਿਹੜੀ ਉਜਾਗਰ ਹੋਈ ਹੈ ਕਿ ਇਹ ਜਿਹੜਾ ਕੰਮ ਹੁਣ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਅ, ਮੌਕੇ ਦੇ ਜਿਹੜੇ ਹਾਲਾਤ ਆ, ਰੁੱਖਾਂ ਦੀ ਬੇਹੱਦ ਜ਼ਰੂਰਤ ਆ, ਪੌਦਿਆਂ ਦੀ ਜ਼ਰੂਰਤ ਆ, ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਕੋਵਿਡ 'ਚ ਹੀ ਆਪਾਂ ਦੇਖ ਹੀ ਲਿਆ ਕਿ ਲੋਕਾਂ ਨੂੰ ਸਾਹ ਲੈਣ ਲਈ ਆਕਸੀਜਨ ਖਰੀਦਣੀ ਪੈ ਗਈ, ਠੀਕ ਹੈ। ਔਰ ਮੋਰ ਓਵਰ ਜਿਹੜੀ ਇਹ ਸਮੁੱਚੀ ਧਰਤ ਹੈ ਨਾ, ਇਹ ਇਸ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਲੱਖ ਚੁਰਾਸੀ ਮੇਦਨੀ ਤੁਝ ਹੀ ਤੇ ਹੋਈ, ਇਹ ਚੁਰਾਸੀ ਲੱਖ ਜੂਨਾਂ ਦੀ ਸਾਂਝੀ ਧਰਤ ਹੈ। ਔਰ ਮਨੁੱਖ ਦਾ ਲਾਈਫ ਸਟਾਈਲ ਇਹ ਹੋ ਗਿਆ ਕਿ ਉਹਨੂੰ ਲੱਗਦਾ ਕਿ ਨਹੀਂ, ਸਾਰਾ ਕੁਝ ਖਤਮ ਕਰਕੇ ਮੈਂ ਹੀ ਰਵਾਂ। ਤੇ ਜੇ ਅਸੀਂ ਸਾਂਝ ਪਾਉਣੀ ਆ ਜੀਵ ਜੰਤੂਆਂ ਨਾਲ, ਚਾਹੇ ਉਹ ਹਵਾ 'ਚ ਉੱਡਦੇ ਪੰਛੀ ਨੇ, ਚਾਹੇ ਰੇਂਗਣ ਵਾਲੇ ਜੀਵ ਨੇ, ਤੇ ਉਹਨਾਂ ਲਈ ਇਹੋ ਜਿਹੀਆਂ ਜਿਹੜੀਆਂ ਜਿਹੜੇ ਜੰਗਲ ਰੂਪੀ ਝਿੜੀਆਂ ਨੇ, ਉਹਨਾਂ ਦੀ ਲੋੜ ਆ। ਤੋ ਇਸੇ ਅਸੀਂ ਤਕਰੀਬਨ ਸਾਨੂੰ ਅਠਾਰਾਂ ਵੀਹ ਸਾਲ ਹੋ ਗਏ ਇਸ ਕਾਰਜ ਨੂੰ ਕਰਦਿਆਂ ਨੇ। ਪਹਿਲਾਂ ਅਸੀਂ ਇਕੱਲੇ ਵਿਰਾਸਤੀ ਰੁੱਖਾਂ ਤੇ ਕੰਮ ਕਰਦੇ ਹੁੰਦੇ ਸੀਗੇ। ਹੁਣ ਤਿੰਨ ਚਾਰ ਸਾਲ ਤੋਂ ਜਿਹੜੀ ਸੰਸਥਾ ਸੋਚ ਬਣਾਈ ਗਈ ਤੇ ਉਹਦੇ ਤਹਿਤ ਅਸੀਂ ਬਹੁਤ ਕੰਮ ਕਰਦੇ ਹਾਂ। ਅਸੀਂ ਪਾਣੀ ਦੀ ਸੰਭਾਲ ਤੇ ਕੰਮ ਕਰਦੇ ਹਾਂ, ਅਸੀਂ ਜਿਹੜੀ ਹੈਗੇ ਆ ਲੋਕਾਂ ਨੂੰ ਕੂੜਾ ਕਰਕਟ ਸੰਭਾਲਣ ਵਾਸਤੇ ਉਹਦੇ ਲਈ ਵੀ ਗਾਈਡ ਕਰਦੇ ਹਾਂ, ਤੇ ਇੱਕ ਉਹਨਾਂ ਦੇ ਚ ਕਾਰਜ ਹੈ ਇਹ ਰੁੱਖ ਲਾਉਣੇ ਆ ਜਿਹੜੇ ਅੱਜ ਆਪਾਂ ਲਾ ਰਹੇ ਹਾਂ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਇੱਕ ਕਿੱਲਾ ਜ਼ਮੀਨ ਅੱਜ ਕੱਲ੍ਹ ਠੇਕਾ ਪੰਜਾਬ ਦੇ ਵਿੱਚ ਸੱਠ ਤੋਂ ਅੱਸੀ ਹਜ਼ਾਰ ਦੇ ਵਿੱਚ ਚੱਲ ਰਿਹਾ, ਤੇ ਜੇ ਇਹਨਾਂ ਨੇ ਆਪਣੀ ਜ਼ਮੀਨ ਕਣਕ ਝੋਨੇ ਦੀ ਪੈਦਾਵਾਰ ਲੈਣ ਦੀ ਬਜਾਏ ਇਹ ਰੁੱਖਾਂ ਬੂਟਿਆਂ ਨੂੰ ਤੇ ਪੰਛੀਆਂ ਨੂੰ ਸਮਰਪਿਤ ਕੀਤੀ ਹੈ, ਤੇ ਇੱਕ ਬਹੁਤ ਵੱਡਾ ਹੁੰਗਾਰਾ।
ਇੱਕ ਏਕੜ ਵਿੱਚ ਕਿੰਨੇ ਬੂਟੇ ਲੱਗੇ?
ਇਹ ਤਕਰੀਬਨ ਜੀ ਜਿਹੜੇ ਦਰਖਤ, ਜਿਹੜੇ ਵੱਡੇ ਦਰਖਤ ਬਣਨੇ ਆ, ਉਹਨਾਂ ਦੀ ਜਿਹੜੀ ਗਿਣਤੀ ਆ ਉਹ ਤਕਰੀਬਨ ਚਾਰ ਸੌ ਦੇ ਕਰੀਬ ਹੈ, ਤੇ ਚਾਰ ਪੰਜ ਸੌ ਹੀ ਛੋਟਾ ਛੋਟੇ ਜਿਹੜੇ ਝਾੜੀ ਨੁਮਾ ਪੌਦੇ ਹੁੰਦੇ, ਜਿਹੜੇ ਬਹੁਤ ਵੱਡੇ ਨਹੀਂ ਹੁੰਦੇ। ਜੇ ਆਪਾਂ ਟੋਟਲ ਕਾਊਂਟ ਦੀ ਗੱਲ ਕਰਾਂਗੇ, ਅੰਦਾਜ਼ਾ ਹਜ਼ਾਰ ਕੁ ਦੇ ਕਰੀਬ ਬੂਟੇ ਨੇ।
ਰੋਜ਼ਾਨਾ ਦੇ ਵਿੱਚ
ਕੀ ਸੁਨੇਹਾ ਦੇਣਾ ਚਾਹੁੰਦੇ ਆ ਤੁਸੀਂ ਆਮ ਜਨਤਾ ਨੂੰ?
ਜਨਤਾ ਨੂੰ ਜੀ, ਸਾਰੀ ਪਬਲਿਕ ਨੂੰ ਇਹੀ ਸੁਨੇਹਾ ਕਿ ਅਸੀਂ ਠੀਕ ਹੈ, ਸਾਨੂੰ ਆਰਥ ਆਰਥਿਕਤਾ ਦੇ ਸੰਭਾਲ ਦੇ ਲਈ ਸਾਨੂੰ ਸਭ ਕੁਝ ਕਰਨ ਦੀ ਲੋੜ ਹੈ, ਪਰ ਜੇ ਸਾਨੂੰ ਸ਼ੁੱਧ ਹਵਾ ਚਾਹੀਦੀ ਆ, ਸ਼ੁੱਧ ਪਾਣੀ ਚਾਹੀਦਾ, ਸ਼ੁੱਧ ਭੋਜਨ ਚਾਹੀਦਾ ਤੇ ਸਭ ਜੀਵ ਜੰਤੂਆਂ ਦੀ ਸਾਂਝ ਚਾਹੀਦੀ ਆ, ਤੇ ਸਾਨੂੰ ਇਹੋ ਜਿਹੇ ਕਾਰਜ ਕਰਨੇ ਪੈਣਗੇ, ਵਾਤਾਵਰਨ ਨੂੰ ਸੰਭਾਲਣਾ ਪਊਗਾ। ਤੇ ਸਾਡੀ ਸੋਚ ਸੰਸਥਾ ਹਮੇਸ਼ਾ ਉਹਨਾਂ ਚੰਗੀ ਸੋਚ ਵਾਲਿਆਂ ਲਈ ਹਮੇਸ਼ਾ ਖੜੀ ਆ, ਜਿਹੜੇ ਇਹ ਕਾਰਜ ਕਰਨਾ ਚਾਹੁਣਗੇ, ਅਸੀਂ ਉੱਥੇ ਵੀ ਹਾਜ਼ਰ ਹੋਵਾਂਗੇ।
ਕੀ ਨਾਮ ਹੈ ਤੇ ਕੀ ਕਹਿਣਾ ਇਸ ਮੌਕੇ ਅੱਜ ਤੁਹਾਡਾ?
ਮੇਰਾ ਨਾਮ ਹੈ ਜੀ ਬ੍ਰਿਜ ਮੋਹਨ ਭਾਰਦਵਾਜ, ਮੈਂ ਵੀ ਸੋਚ ਸੰਸਥਾ ਦਾ ਮੈਂਬਰ ਹਾਂ।
ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ?
ਅ ਜਿਵੇਂ ਬਲਵਿੰਦਰ ਨੇ ਦੱਸਿਆ ਜੀ ਕਿ ਅਸੀਂ ਤਕਰੀਬਨ ਪਿਛਲੇ ਵੀਹ ਕੁ ਸਾਲਾਂ ਤੋਂ ਵਿਰਾਸਤੀ ਰੁੱਖਾਂ ਤੇ ਕੰਮ ਕਰ ਰਹੇ ਹਾਂ, ਵੀਹ ਬਾਈ ਸਾਲ ਹੋ ਗਏ।
ਉਸ ਵੇਲੇ ਤੋਂ
ਹਾਂਜੀ, ਤੇ ਸਾਡਾ ਵਾਤਾਵਰਨ ਕੁੱਲ ਮਿਲਾ ਕੇ ਰੁੱਖਾਂ ਦੇ ਆਸ-ਪਾਸ ਹੀ ਘੁੰਮਦਾ। ਸਾਰੇ ਜੀਵ ਜੰਤੂਆਂ ਦਾ ਜੀਵਨ ਜਿਹੜਾ ਹੈਗਾ ਉਹ ਰੁੱਖਾਂ ਦੇ ਦੁਆਲੇ ਘੁੰਮਦਾ, ਬੂਟਿਆਂ ਦੇ ਦੁਆਲੇ ਘੁੰਮਦਾ। ਸੋ ਇਹ ਜਿਹੜਾ ਆਹ ਜਿਹੜੀ ਝਿੜੀ ਬਣਾਈ ਜਾ ਰਹੀ ਹੈ, ਇਹ ਵੀ ਮੁੱਖ ਤੌਰ ਤੇ ਜਿਵੇਂ ਤੁਹਾਨੂੰ ਦੱਸਿਆ ਇਹ ਪੰਛੀਆਂ ਨੂੰ ਧਿਆਨ 'ਚ ਰੱਖ ਕੇ ਬਣਾਈ ਜਾ ਰਹੀ ਹੈ।
ਚਿੜੀਆਂ ਦਾ ਚੰਬਾ ਵ- ਵੱਖਰਾ ਹੀ ਕਨਸੈਪਟ ਆ ਤੁਹਾਡਾ।
ਚਿੜੀਆਂ ਦਾ ਚੰਬਾ ਇਹਦਾ ਨਾਂ ਹੀ ਤਾਂ ਰੱਖਿਆ ਗਿਆ ਜੀ ਕਿ ਇਹ ਕੁੱਲ ਮਿਲਾ ਕੇ ਪੰਛੀਆਂ ਲਈ ਇੱਕ ਬਿਹਤਰ ਐਨਵਾਇਰਮੈਂਟ ਦੇਣ ਲਈ ਤਿਆਰ ਕੀਤਾ ਜਾ ਰਿਹਾ। ਆਪਾਂ ਆਮ ਦੇਖਦੇ ਹਾਂ ਕਿ ਨਕਲੀ ਆਲ੍ਹਣੇ ਜਾਂ ਲੱਕੜ ਦੇ ਜਾਂ ਘਾਹ ਫੂਸ ਦੇ ਬਣੇ ਹੋਏ ਆਲ੍ਹਣੇ ਟੰਗਣ ਦਾ ਰਿਵਾਜ ਬਹੁਤ ਵੱਧ ਰਿਹਾ ਹੈ, ਲੇਕਿਨ ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਦੁਨੀਆ ਦੇ ਤਕਰੀਬਨ ਵੀਹ ਕੁ ਪਰਸੈਂਟ, ਜੇ ਜ਼ਿਆਦਾ ਲਾ ਲਈਏ ਤਾਂ, ਵੈਸੇ ਤਾਂ ਅਠਾਰਾਂ ਪਰਸੈਂਟ ਨੇ ਪੰਛੀ ਉਹ ਨੇ ਜਿਹੜੇ ਇੱਦਾਂ ਦੇ ਆਲ੍ਹਣਿਆਂ 'ਚ ਆਪਣਾ ਘਰ ਬਣਾ ਸਕਦੇ ਆ, ਜਾਂ ਜਿਹੜੇ ਕੈਵਿਟੀ ਨੈਸਟਰ ਕਹਿੰਦੇ ਆ ਜਿਹਨੂੰ ਆਪਾਂ, ਜਿਹੜੇ ਖੁੱਡਾਂ 'ਚ ਘਰ ਬਣਾਉਂਦੇ ਨੇ, ਸਿਰਫ ਉਹੀ ਨਕਲੀ ਆਲ੍ਹਣਿਆਂ 'ਚ ਆਪਣਾ ਰੈਣ ਬਸੇਰਾ ਬਣਾਉਂਦੇ ਆ। ਬਾਕੀ ਦੇ ਜਿਹੜੇ ਅੱਸੀ ਪਰਸੈਂਟ ਪੰਛੀ ਨੇ, ਉਹਨਾਂ ਨੂੰ ਰੁੱਖ ਬੂਟੇ ਚਾਹੀਦੇ ਹੁੰਦੇ ਆ, ਕਿਉਂਕਿ ਉਹ ਉਹ ਨਕਲੀ ਆਲ੍ਹਣਿਆਂ 'ਚ ਨਹੀਂ ਰਹਿੰਦੇ। ਉਹਨਾਂ ਨੇ ਆਪਣੇ ਆਲ੍ਹਣੇ ਜਾਂ ਆਪ ਬਣਾਉਣੇ ਆ ਜਾਂ ਆਲ੍ਹਣੇ ਬਣਾਉਂਦੇ ਹੀ ਨਹੀਂ। ਸੋ ਲੇਕਿਨ ਇੱਕ ਹੋਰ ਚੀਜ਼ ਹੈ, ਜਿਹੜਾ ਅ, ਰੁੱਖਾਂ ਦਾ ਉਸ ਤੋਂ ਵੀ ਵੱਡਾ ਮਹੱਤਵ ਹੈ ਜਾਂ ਬੂਟਿਆਂ ਦਾ, ਉਹ ਇਹ ਹੈ ਕਿ ਪੰਛੀਆਂ ਦਾ ਜਿਹੜੀ ਖੁਰਾਕ ਹੈ, ਉਹਦਾ ਇੱਕ ਵੱਡਾ ਹਿੱਸਾ ਛੋਟੇ ਕੀੜੇ ਮਕੌੜੇ ਹੁੰਦੇ ਆ, ਜਿਹੜੇ ਕਿ ਬਹੁਤ ਜ਼ਰੂਰੀ ਨੇ ਉਹਨਾਂ ਦੇ ਬੋਟਾਂ ਨੂੰ ਪਾਲਣ ਲਈ। ਸੋ ਉਹ ਜਿਹੜੇ ਮਿਲਣੇ ਨੇ, ਉਹ ਸਾਨੂੰ ਰੁੱਖਾਂ ਬੂਟਿਆਂ ਤੋਂ ਹੀ ਮਿਲਦੇ ਨੇ ਪੰਛੀਆਂ ਨੂੰ। ਸੋ ਉਹ ਖੁਰਾਕ ਦੇ ਤੌਰ ਤੇ ਜੋ ਹੈ, ਅ, ਬੀਜ ਜਿਹੜੇ ਹੈਗੇ ਨੇ, ਉਹ ਰੁੱਖਾਂ ਬੂਟਿਆਂ ਤੋਂ ਮਿਲਦੇ ਨੇ, ਫਲ ਮਿਲਦੇ ਨੇ, ਕੀੜੇ ਮਿਲਦੇ ਨੇ। ਸੋ ਪੰਛੀਆਂ ਦੀ ਖੁਰਾਕ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ, ਉਹ ਰੁੱਖ ਬੂਟੇ ਦਿੰਦੇ ਨੇ। ਮੁੜ ਕੇ ਉਹਨਾਂ ਨੂੰ ਰਹਿਣ ਲਈ, ਰਾਤ ਨੂੰ ਬੈਠਣ ਲਈ, ਲੁਕਣ ਲਈ, ਦੂਜੇ ਅ, ਸ਼ਿਕਾਰੀਆਂ ਤੋਂ ਬਚਣ ਲਈ ਰੁੱਖਾਂ ਦੀ ਲੋੜ ਹੁੰਦੀ ਹੈ। ਸੋ ਨਕਲੀ ਆਲ੍ਹਣੇ ਟੰਗਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਰੁੱਖਾਂ ਬੂਟਿਆਂ ਨੂੰ ਸੰਭਾਲਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਸਾਡੇ ਵਾਤਾਵਰਣ ਨੂੰ ਕੁੱਲ ਮਿਲਾ ਕੇ ਸਾਰਿਆਂ ਲਈ ਫਾਇਦਾ ਹੋ ਸਕੇ।